ਪੁਲਿਸ ਪੈਨਸ਼ਨਰ ਵੈਲਫੇਅਰ ਐਸੋਸੀਏਸ਼ਨ ਪਠਾਨਕੋਟ ਦੀ ਮੀਟਿੰਗ ਅੱਜ ਪ੍ਰਧਾਨ ਗੁਰਦਿਆਲ ਸਿੰਘ ਸੈਣੀ ਦੀ ਅਗਵਾਈ ਹੇਠ ਗਾਂਧੀ ਚੌਂਕ ਵਿਖੇ ਦਫ਼ਤਰ ਕੀਤੀ ਗਈ। ਇਸ ਦੌਰਾਨ ਪੁਲਿਸ ਵੈਲਫੇਅਰ ਐਸੋਸੀਏਸ਼ਨ ਪਠਾਨਕੋਟ ਦੇ ਸਮੂਹ ਮੈਂਬਰਾਂ ਨੇ ਹਿੱਸਾ ਲਿਆ। ਜਾਣਕਾਰੀ ਦਿੰਦਿਆਂ ਹੋਇਆਂ ਪ੍ਰਧਾਨ ਗੁਰਦਿਆਲ ਸਿੰਘ ਸੈਣੀ ਨੇ ਦੱਸਿਆ ਕਿ ਪੁਲਿਸ ਵੈਲਫੇਅਰ ਐਸੋਸੀਏਸ਼ਨ ਦੀ ਮਹੀਨਾਵਾਰ ਮੀਟਿੰਗ ਕੀਤੀ ਗਈ ਹੈ, ਜਿਸ ਵਿੱਚ ਪੈਨਸ਼ਨਰਾਂ ਨੂੰ ਆਉਣ ਵਾਲੀਆਂ ਦਿੱਕਤਾਂ ਤੇ ਉਹਨਾਂ ਦੇ ਹੱਲ ਲਈ ਅਫਸਰਾਂ ਨਾਲ ਗੱਲਬਾਤ ਕੀਤੀ ਗਈ ਅਤੇ ਰਣਨੀਤੀਆਂ ਤਿਆਰ ਕੀਤੀਆਂ ਗਈਆਂ। ਉਹਨਾਂ ਦੱਸਿਆ ਕਿ ਅੱਜ ਦੀ ਇਸ ਮੀਟਿੰਗ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਖਾਸ ਤੌਰ ਤੇ ਚਰਚਾ ਕੀਤੀ ਗਈ। ਉਹਨਾਂ ਨੇ ਕਿਹਾ ਕਿ ਐਸੋਸੀਏਸ਼ਨ ਵੱਲੋਂ ਇਹ ਫੈਸਲਾ ਲਿਆ ਗਿਆ ਹੈ ਕਿ ਗੁਰਦਾਸਪੁਰ ਲੋਕ ਸਭਾ ਹਲਕੇ ਤੋਂ ਉਸੇ ਹੀ ਉਮੀਦਵਾਰ ਨੂੰ ਵੋਟ ਪਾਈ ਜਾਵੇਗੀ ਜੋ ਕਿਸਾਨ, ਮਜ਼ਦੂਰਾਂ ਅਤੇ ਪੈਨਸ਼ਨਰਾਂ ਦੇ ਹੱਕਾਂ ਵਿੱਚ ਆਵਾਜ਼ ਬੁਲੰਦ ਕਰੇਗਾ। ਉਹਨਾਂ ਕਿਹਾ ਕਿ ਖਾਸ ਤੌਰ ਤੇ ਅਜਿਹੇ ਉਮੀਦਵਾਰ ਨੂੰ ਪਹਿਲ ਦਿੱਤੀ ਜਾਏਗੀ ਜੋ ਗੁਰਦਾਸਪੁਰ ਲੋਕ ਸਭਾ ਹਲਕੇ ਤੋਂ ਲੋਕਲ ਹੋਵੇਗਾ ਅਤੇ ਆਮ ਲੋਕਾਂ ਦੀਆਂ ਪਰੇਸ਼ਾਨੀਆਂ ਤੋਂ ਜਾਣੂ ਹੋਵੇਗਾ। ਉਹਨਾਂ ਕਿਹਾ ਕਿ ਚਾਹੇ ਉਹ ਉਮੀਦਵਾਰ ਆਜ਼ਾਦ ਹੀ ਕਿਉਂ ਨਾ ਹੋਵੇ, ਪੁਲਿਸ ਪੈਨਸ਼ਨ ਵੈਲਫੇਅਰ ਐਸੋਸੀਏਸ਼ਨ ਉਸ ਉਮੀਦਵਾਰ ਨੂੰ ਵੀ ਪਹਿਲ ਦੇਵੇਗੀ। ਉਹਨਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਵਿੱਚ ਪਠਾਨਕੋਟ, ਬਟਾਲਾ ਅਤੇ ਗੁਰਦਾਸਪੁਰ ਦੇ ਜੁਆਇੰਟ ਫਰੰਟ ਵੱਲੋਂ ਵੀ ਲੋਕ ਸਭਾ ਚੋਣਾਂ ਨੂੰ ਲੈ ਕੇ ਖਾਸ ਵਿਚਾਰ ਵਟਾਂਦਰਾ ਕੀਤਾ ਜਾਵੇਗਾ।
ਪਹਿਲਾਂ ਤੇ ਤੁਹਾਡਾ ਧੰਨਵਾਦ, ਤੁਹਾਡੇ ਚੈਨਲਾਂ ਦਾ ਧੰਨ- ਧੰਨਵਾਦ ਆ ਜਿਹੜਾ ਤੁਸੀਂ ਸਾਨੂੰ ਆਮ ਜਨਤਾ ਦੇ ਸਾਹਮਣੇ ਜਿਹੜਾ ਰੂਬਰੂ ਕਰਨ ਦਾ ਮੌਕਾ ਦਿੰਦੇ ਹੋ, ਤੁਹਾਡਾ ਬਹੁਤ ਧੰਨਵਾਦ। ਜੈ ਜਨਤਾ, ਜੈ ਭਾਰਤ। ਪੁਲਿਸ ਪੈਨਸ਼ਨਰ ਵੈਲਫੇਅਰ ਐਸੋਸੀਏਸ਼ਨ ਜਿੰਦਾਬਾਦ। ਅੱਜ ਸਾਡੀ ਮਹੀਨਾਵਾਰ ਜਿਹੜੀ ਮੀਟਿੰਗ ਹੁੰਦੀ ਆ, ਉਹ ਅੱਜ ਸਾਡੀ ਮੀਟਿੰਗ ਹੋਈ ਆ ਔਰ ਇਹਦੇ ਵਿੱਚ ਜੋ ਵੀ ਮੁਲਾਜ਼ਮਾਂ ਦੇ ਕੰਮਕਾਜ ਹੁੰਦੇ ਆ, ਉਹਦੇ ਬਾਰੇ ਵਿਚਾਰ ਵਟਾਂਦਰਾ ਕੀਤਾ ਜਾਂਦਾ ਔਰ ਉਹ ਸੰਬੰਧਿਤ ਅਫਸਰਾਂ ਨੂੰ ਮਿਲ ਕੇ, ਸੰਬੰਧਿਤ ਅਧਿਕਾਰੀਆਂ ਨੂੰ ਮਿਲ ਕੇ ਜਿਹੜੇ ਆ ਉਹ ਕਰਵਾਏ ਜਾਂਦੇ ਆ। ਔਰ ਦੂਸਰੇ ਅੱਜ ਖਾਸ ਵਿਸ਼ਾ ਇਹ ਰਿਹਾ ਹੈਗਾ ਬੜਾ, ਮੁਲਾਜ਼ਮ ਕਿਉਂਕਿ ਸਾਰੇ ਬੁੱਧੀਜੀਵੀ ਨੇ, ਸਾਰੇ ਪੜ੍ਹੇ ਲਿਖੇ ਨੇ, ਇਹਨਾਂ ਦਾ ਚਰਚਾ ਦਾ ਵਿਸ਼ਾ ਇਹ ਰਿਹਾ ਵੀ ਜਿਹੜੀਆਂ ਹੁਣ ਲੋਕ ਸਭਾ ਚੋਣਾਂ ਆ ਰਹੀਆਂ, ਉਹਦੇ ਵਿੱਚ ਮਤਲਬ ਕਿਸ ਨੂੰ ਵੋਟ ਪਾਈ ਜਾਊਗੀ, ਕੀ ਕੀਤਾ ਜਾਊਗਾ, ਕਿਵੇਂ ਕੀਤਾ ਜਾਊਗਾ। ਉਹ ਚਰਚਾ ਦਾ ਵਿਸ਼ਾ ਰਿਹਾ ਵੀ ਜਿਹੜੀ ਸਰਕਾਰ ਉਹਨਾਂ ਮੁਲਾਜ਼ਮਾਂ ਦੇ ਤੇ ਪੈਨਸ਼ਨਰ ਦੇ ਹੱਕ ਹਿੱਤ ਵਿੱਚ ਵੀ ਕੋਈ ਅਜੇ ਤੀਆਂ ਕੋਈ ਉਹੋ ਜਿਹਾ ਕਾਜ ਹੀ ਨਹੀਂ ਕੀਤਾ ਜਿਹੜਾ ਕਿ ਉਹਨਾਂ ਨੂੰ ਬੜਾਵਾ ਦੇ ਸਕਣ। ਦੂਸਰਾ, ਕਿਸਾਨਾਂ ਤੇ ਮਜ਼ਦੂਰਾਂ ਦੇ ਹਿੱਤ ਵਿੱਚ ਵੀ ਕੋਈ ਕੰਮ ਨਹੀਂ ਕੀਤਾ। ਉਹ ਉਹ ਇਸ ਕਰਕੇ ਬੜਾ ਇਹ ਚਰਚਾ ਦਾ ਵਿਸ਼ਾ ਰਿਹਾ। ਖਾਸ ਕਰਕੇ ਇਹ ਵਿਸ਼ਾ ਰਿਹਾ ਵੀ ਜਿਹੜਾ ਵੀ ਵਿਅਕਤੀ ਗੁਰਦਾਸਪੁਰ ਲੋਕ ਸਭਾ ਹਲਕੇ ਤੋਂ ਬਾਹਰ ਦਾ ਖਲੋਏਗਾ ਇੱਥੇ ਆਣ ਕੇ, ਉਹਨੂੰ ਬਿਲਕੁਲ ਦਰਕਨਾਰ ਕਰ ਦਿੱਤਾ ਜਾਊਗਾ। ਚੰਗਾ ਵਿਅਕਤੀ, ਪੜ੍ਹਿਆ ਲਿਖਿਆ, ਜਿਹੜਾ ਪੰਜਾਬ ਦੀ ਔਰ ਗੁਰਦਾਸਪੁਰ ਪਠਾਨਕੋਟ ਜ਼ਿਲ੍ਹਿਆਂ ਦੀ ਜਿਹੜੀ ਆਵਾਜ਼ ਆ ਉਹ ਸੰਸਦ ਵਿੱਚ ਉਠਾ ਕੇ ਇੱਥੇ ਇੰਡਸਟਰੀ ਵਗੈਰਾ ਦਾ ਕਰੇ, ਦੂਜਾ ਕਰੇ, ਤੀਜਾ ਕਰੇ, ਉਹਦਾ ਉਹਦੇ ਵਾਸਤੇ ਜਿਹੜਾ ਖਾਸ ਤੌਰ ਤੇ ਉਪਰਾਲਾ ਕੀਤਾ ਜਾਊਗਾ, ਭਾਵੇਂ ਬੇਸ਼ੱਕ ਉਹ ਆਦਮੀ ਆਜ਼ਾਦ ਕਿਉਂ ਨਾ ਖਲੋਵੇ। ਦੂਸਰੀ ਗੱਲ ਇਹ ਵੀ ਚਰਚਾ ਦਾ ਵਿਸ਼ੇ ਰਹੀ ਆ ਵੀ ਜਿਹੜਾ ਸਾਡਾ ਜੁਆਇੰਟ ਫਰੰਟ ਆ, ਗੁਰਦਾਸਪੁਰ ਵੀ ਆ, ਪਠਾਨਕੋਟ ਵੀ ਆ, ਬਟਾਲੇ ਵੀ ਆ, ਸਾਰਿਆਂ ਨਾਲ ਮਿਲ ਕੇ ਇੱਕ ਮੰਚ ਬਣਾ ਕੇ, ਸਾਰੇ ਸਲਾਹ ਕਰਕੇ ਇੱਕ ਮੰਚ ਤੇ ਖਲੋ ਕੇ ਜਿਹਦੀ ਵੀ ਜੋ ਵੀ ਕਰਨਾ, ਅਗਲਾ ਜਿਹੜਾ ਨ- ਰਣਨੀਤੀ ਆ ਉਹ ਲੋਕ ਸਭਾ ਚੋਣ ਦੀ ਉਹ ਤੈਅ ਕੀਤੀ ਜਾਊਗੀ। ਇਹ ਅੱਜ ਖਾਸ ਤੌਰ ਤੇ ਜਿਹੜਾ ਵਿਚਾਰ ਰਿਹਾ। ਬਾਕੀ ਸਾਰੇ ਮੁਲਾਜ਼ਮ ਜਿਹੜੇ ਆ, ਉਹ ਸਾਰੇ ਪੜ੍ਹੇ ਲਿਖੇ ਆ, ਸਾਰਾ ਕੁਝ ਆ, ਸਾਰਾ ਕੁਝ ਜਾਣਦੇ ਆ ਔਰ ਸਾਰਿਆਂ ਨੇ ਇੱਕ ਆਵਾਜ਼ 'ਚ ਕਿਹਾ ਵੀ ਕੋਈ ਨਹੀਂ ਪ੍ਰਧਾਨ ਜੀ, ਜਿਸ ਤਰ੍ਹਾਂ ਕਹੋਗੇ ਉਵੇਂ ਕਰਾਂਗੇ। ਜੈ ਜਨਤਾ, ਜੈ ਭਾਰਤ, ਪੁਲਿਸ ਪੈਨਸ਼ਨਰ ਵੈਲਫੇਅਰ ਐਸੋਸੀਏਸ਼ਨ ਜਿੰਦਾਬਾਦ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical, and western music, dance classes for hip hop, freestyle, jazz, locking, popping, chess, horse riding, football, and so on. A and M's GEMS Cambridge International School, opposite Canada Palace, near A and M Institutes, Jalandhar Dalhousie Bypass Road, Pathankot.